ਨੀਰੂ ਬਾਜਵਾ ਪਤਾ ਨਹੀਂ ਤੇ ਘਰ ਵਾਲਾ ਬੈਠਾ ਹੋਣਾ ਨਾਲ, ਅੰਗਰੇਜ਼ੀ ਗੀਤ ਚੱਲੇ ਗੱਡੀ 'ਚ, ਅੰਗਰੇਜ਼ੀ ਗੀਤ ਤੇ ਉਹ ਆਪਣੇ ਆਪ ਨੂੰ ਜੋ ਐਕਟਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਵੇ। ਉਹਦੇ ਮੈਂ ਕਾਫੀ ਵੀਡੀਓ ਇਹੋ ਜਿਹੀਆਂ ਦੇਖੀਆਂ, ਉਹਦੇ ਬੱਚੀਆਂ ਨੇ ਦੋ ਤਿੰਨ, ਮਤਲਬ ਦਾ ਬੇਟੀਆਂ ਉਹਦੇ ਕੁੜੀਆਂ ਨੇ, ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ, ਅੰਗਰੇਜ਼ੀ 'ਚ ਅੰਗਰੇਜ਼ੀ ਗੀਤਾਂ ਦੇ ਡਾਂਸ ਕਰੂਗੀ ਤੇ ਕਮਾਈ ਕਰਦੀ ਆ ਪੰਜਾਬੀ ਫਿਲਮਾਂ ਤੋਂ। ਫਿਰ ਉੱਥੇ ਹਾਲੀਵੁੱਡ ਵਗ ਜਾ, ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ, ਜਾਂ ਇੱਧਰ ਬੰਬੇ ਵਗ ਜਾ, ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ। ਉਦੋਂ ਪੰਜਾਬੀ ਫਿਲਮਾਂ 'ਚ ਪੂਰੀ ਠੇਠ ਪੰਜਾਬੀ, ਇਹ ਅਸਰ ਪੈਂਦਾ ਭਾਈ ਲੋਕਾਂ ਤੇ। ਆ ਜਿਹੜੇ ਲੋਕ ਤੁਹਾਡੇ ਮਗਰ ਲੱਗਦੇ ਆ ਨਾ, ਗਾਉਣ ਵਾਲਿਆਂ ਦੇ, ਕਲਾਕਾਰਾਂ ਦੇ, ਫਿਲਮਾਂ ਵਾਲਿਆਂ ਦੇ, ਉਹਨਾਂ ਦੇ ਅਸਰ ਪੈਂਦਾ। ਸੋਨੂੰ ਦੇਖ ਦੇਖ ਕੇ ਉਹਨਾਂ ਦੇ ਜਵਾਕ ਗਾਹਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ। ਮੈਂ ਹਿੰਦੀ ਤੇ ਅੰਗਰੇਜ਼ੀ ਨੂੰ ਮਾੜਾ ਨਹੀਂ ਕਹਿੰਦਾ, ਇਹ ਕੋਈ ਬੋਲੀ ਜ਼ਬਾਨ ਕੋਈ ਮਾੜੀ ਨਹੀਂ ਹੁੰਦੀ, ਪਰ ਸੋਨੂੰ ਜਿਹੜੇ ਲੋਕ ਦੇਖਦੇ ਆ ਘੱਟੋ ਘੱਟ ਉਹਨਾਂ ਤੱਕ ਸੁਨੇਹਾ ਪਹੁੰਚਾਓ ਵੀ ਨਹੀਂ, ਕੋਈ ਗੱਲਬਾਤ ਕਰਨੀ ਹੈ, ਘਰ ਕਰਨੀ ਹੈ, ਕਿਤੇ ਬਾਹਰ ਕਰਨੀ ਹੈ, ਆਪਣੀ ਮਾਂ ਬੋਲੀ 'ਚ ਕਰੋ। ਇੱਕ ਬਾਈ ਕਹਿੰਦਾ ਬਾਈ ਟੈਂਪੂਆਂ ਨੂੰ, ਹਾਂ ਟੈਂਪੂਆਂ ਨੂੰ ਸਹੀ ਗੱਲ ਆ, ਟੈਂਪੂਆਂ ਨੂੰ ਦੇਖਣ ਜੋਗ ਰਿਹਾ। ਮੈਂ ਤਾਂ ਹੈਰਾਨ ਆ, ਟੈਂਪੂਆਂ ਦੇ ਲੱਖਾਂ ਹੀ ਫਾਲੋਅਰ ਬਣੇ ਪਏ ਆ, ਉਹਨਾਂ ਨੂੰ ਹਜ਼ਾਰਾਂ ਦੀ ਗਿਣਤੀ ਸਾਂਝਾ ਕਰਦੇ ਆ ਟੈਂਪੂਆਂ ਦੀਆਂ ਵੀਡੀਓ ਨੂੰ ਇਹ, ਤੇ ਬਸ ਉਹ ਉੱਥੇ ਦੇਖੀ ਜਾਂਦਾ ਤਮਾਸ਼ਾ। ਉਹ ਟੈਂਪੂ ਵੀ ਫਿਰ ਮੂਹਰੇ ਤੁਹਾਨੂੰ ਇਹ ਨਖਰੇ ਕਰ ਕਰਕੇ ਦਿਖਾਈ ਜਾਂਦੇ ਆ। ਟੈਂਪੂਆਂ ਨੂੰ ਹੀਰੋ ਬਣਾਇਆ ਜਾ ਰਿਹਾ, ਜਵਾਕਾਂ ਦੇ ਕੀ ਅਸਰ ਪਊਗਾ ਟੈਂਪੂਆਂ ਦਾ ਇਹਨਾਂ ਗੱਲਾਂ ਨਾਲ? ਤੁਹਾਡੇ ਜਵਾਕ ਵੀ ਤਾਂ ਟੈਂਪੂਆਂ ਨੂੰ ਦੇਖਦੇ ਆ, ਵੀਡੀਓ ਸਾਂਝੀਆਂ ਕਰਦੇ ਹੋ, ਹੱਲਾਸ਼ੇਰੀ ਦਿੰਦੇ ਵੀਡੀਓ ਸਾਂਝੀ ਕਰਕੇ। ਇੱਕ ਬਾਈ ਕਹਿੰਦਾ ਮਹੱਲਾ ਕਲੀਨਿਕਾਂ ਦੇ ਵਿੱਚੋਂ ਫੋਟੋਆਂ ਲਾਤੀਆਂ ਸਤੌਜ ਵਾਲੇ ਦੀਆਂ। ਉਹ ਭਰਾਵਾ ਉਹਦਾ ਬਹੁਤ ਕੁਛ ਲਹਾਉਣਗੇ, ਉਹਨਾਂ ਨਾਂ ਹੀ ਬਦਲਾਤਾ ਮਹੱਲਾ ਕਲੀਨਿਕ ਦਾ ਨਾਂ। ਹੁਣ ਤੁਹਾਨੂੰ ਪਤਾ ਹੁਣ ਜਿਹੜਾ ਹੋਰ ਰੱਖਤਾ ਉਹਨਾਂ ਨੇ ਸੈਂਟਰ ਕਹਿੰਦੇ ਆਹ ਨਾਂ ਰੱਖੋ ਜੇ ਪੈਸੇ ਲੈਣੇ ਆ ਹੈਲਥ ਨੂੰ, ਸਿਹਤ ਆਪਣਾ ਸਿਹਤ ਵਾਲਾ ਸਿਸਟਮ 'ਚ ਪੈਸੇ ਲੈਣੇ ਤਾਂ ਆਹ ਨਾਂ ਰੱਖੋ ਇਹਦੇ। ਇਹ ਤਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਚੰਡੀਗੜ੍ਹ ਗਿਆ, ਡੈਮ ਗਏ, ਪਾਣੀ ਗਏ, ਪੰਜਾਬ ਨੇ ਵੀ ਐਂ ਜਾ ਵੜਨਾ ਇੱਕ ਦਿਨ, ਹੌਲੀ ਹੌਲੀ ਆਪਣੀ ਗਿਣਤੀ ਘਟੀ ਜਾਂਦੀ ਹੈ। ਜਵਾਕ ਤਾਂ ਤੁਸੀਂ ਇੱਕ ਜੰਮਣ ਲੱਗ ਗਏ, ਜਿੱਥੇ ਮੁੰਡਾ ਹੋਗਾ ਉੱਥੇ ਬ੍ਰੇਕ ਮਾਰ ਦਿੰਦੇ ਆ ਵੀ ਗਾਹਾਂ ਜਵਾਕ ਨਹੀਂ ਲੈਣਾ। ਪਰ ਉਹ ਜਵਾਕ ਕਿੱਥੋਂ ਹੋਣਗੇ? ਖਾਣੇ ਦਾ ਮੋਮਸ ਆ ਤੁਸੀਂ, ਪੀਜੇ, ਮੋਮਸ ਆ, ਲੇਜ, ਬਰਗਰ, ਪੀਜੇ, ਕਿੱਥੋਂ ਜਵਾਕ ਹੋਣੇ ਆ? ਆਪਣੀ ਜਿਹੜੀ ਅਗਲੀ ਪੀੜ੍ਹੀ ਆ ਨਾ, ਜਿਹਨੂੰ ਅਸੀਂ ਆ ਗੰਦ ਖਵਾਈ ਜਾਂਦੇ, ਜ਼ਹਿਰ, ਫਾਸਟ ਫੂਡ, ਆਹ ਮੈਦੇ ਵਾਲਾ, ਇਹ ਅਗਲੀ ਪੀੜ੍ਹੀ ਤੋਂ ਜਵਾਕ ਨਹੀਂ ਪੈਦਾ ਹੋਣੇ। ਮੇਰੀ ਗੱਲ ਲਿਖ ਕੇ ਲੈ ਲਓ। ਹੁਣੀ IVF centre ਖੋਲੇ ਪਏ ਆ ਥਾਂ ਥਾਂ ਤਾਂ, ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਕਈ ਕਈ IVF centre ਖੁੱਲ੍ਹ ਗਏ, ਟੀਕੇ ਨਾਲ ਜਵਾਕ ਲੈਣ ਲੱਗੇ, ਟੀਕੇ ਨਾਲ। ਕਿੱਧਰ ਨੂੰ ਹੋ ਗਏ ਪੰਜਾਬੀਓ? ਆ ਮੋਮਸ ਪੀਜੇ ਖਾ ਕੇ ਨਹੀਂ ਮਿਲਖਾ ਸਿੰਘ ਵਰਗੇ, ਦਾਰਾ ਸਿੰਘ ਵਰਗੇ ਪੈਦਾ ਹੋਣੇ, ਇਹ ਹੋਣੇ ਹੀ ਨਹੀਂ। ਉਹਨਾਂ ਸੈਂਟਰਾਂ 'ਚ ਲਿਆ ਕੇ ਪਤਾ ਨਹੀਂ ਕਿੱਥੋਂ ਦਾ ਸਪਰਮ ਲਿਆ ਕੇ ਉਹ ਸਾਡੇ ਜਨਾਨੀਆਂ ਦੇ ਗਰਭਾਂ 'ਚ ਭਰ ਕੇ DNA ਬਦਲੀ ਜਾਂਦੇ ਆ।
ਆ ਇੱਕ ਕਹਿੰਦਾ ਸੀਚੇਵਾਲ ਲੱਗਿਆ ਬਾਈ ਲੁਧਿਆਣੇ ਇਕੱਲਾ। ਉਹ ਕਿੱਥੇ ਲੱਗਿਆ ਸੀਚੇਵਾਲ? ਡਰਾਮਾ ਯਾਰ ਸਰਕਾਰ ਦਾ, ਖੂਹ ਜਿਹਾ ਪੱਟ ਕੇ ਬਹਿ ਗਿਆ। ਅਸੀਂ ਜੀ ਇੱਥੇ ਜਿੰਨਾ ਗੰਦ ਮੰਦ ਆਇਆ ਕਰੂਗਾ ਉਹ ਰੋਕਿਆ ਕਰਾਂਗੇ। ਉਹ ਭਰਾਵਾ ਸੀਚੇਵਾਲ ਸਾਹਿਬ, ਉਹ ਸਰਕਾਰੀ ਸੰਤ ਜੀ, ਤੁਹਾਨੂੰ ਬੇਨਤੀ ਕਰਦੇ ਆ ਜਨਾਬ, ਮਾੜੀ ਮੋਟੀ ਜਿਹੜੀ ਤੁਹਾਨੂੰ ਲੋਕਾਂ ਨੇ ਇੱਜ਼ਤ ਦਿੱਤੀ ਸੀ, ਹਵਾ ਪਾਣੀ ਧਰਤੀ ਬਚਾਉਣ ਦੀ ਗੱਲ ਕੀਤੀ, ਉਹ ਪਾਣੀ 'ਚ ਕੈਮੀਕਲ ਪੈ ਰਿਹਾ ਹੈ। ਉਹ ਕੈਮੀਕਲ ਜਿਹੜਾ ਫੈਕਟਰੀਆਂ, ਡਾਈਂਗ ਇੰਡਸਟਰੀਆਂ, ਇਲੈਕਟ੍ਰੋਪਲੇਟਿੰਗ ਇੰਡਸਟਰੀਆਂ ਪਾ ਰਹੀਆਂ ਨੇ, ਉਹ ਕੈਮੀਕਲ ਕਿਵੇਂ ਸਾਫ਼ ਹੋਊਗਾ? ਉੱਥੇ ਦਰਿਆ ਦੇ ਕੰਢੇ ਸਾਫ਼ ਕਰੀ ਜਾਂਦੇ ਹੋ, ਝਾੜੀਆਂ ਪੱਟੀ ਜਾਂਦੇ ਹੋ, ਬੁੱਢੇ ਦਰਿਆ ਦੇ ਆਸੇ ਪਾਸੇ ਵੀ ਸੜਕ ਬਣਾਉਣੀ ਹੈ। ਉਹ ਗੱਲ ਹੈ, ਹੋਇਆ ਕੈਂਸਰ ਪਿਆ ਤੇ ਇਹ ਸੀਚਾ ਬੁਖਾਰ ਦੀ ਦਵਾਈ ਚੱਕੀ ਫਿਰਦਾ। ਕਿੱਥੇ ਹਲ ਉਕੜੂ, ਕਿੱਥੇ ਬੁੜੀ ਦਾ ਹੰਗਾਮਾ। ਸੋ ਰੱਬ ਦਾ ਵਾਸਤਾ ਸੀਚੇਵਾਲ ਸਾਹਿਬ, ਤੁਹਾਨੂੰ ਬੇਨਤੀ ਆ, ਮੁੱਦੇ ਤੇ ਆ, ਮੁੱਦੇ ਤੇ ਆ ਜਾ, ਆ ਜਾ ਮੁੱਦੇ ਤੇ। ਗੱਲ ਕੈਮੀਕਲ ਦੀ ਆ, ਜਿਹੜਾ ਪਾਣੀ 'ਚ ਘੁਲ ਕੇ ਲੋਕਾਂ ਦੇ ਸਾਲ ਸਾਲ ਦੇ ਜਵਾਕ ਨੂੰ ਮੂੰਹ ਦਾ ਕੈਂਸਰ ਆ। ਆ ਸਾਰਾ ਜੈਸਲਮੇਰ ਤੱਕ ਗਏ ਆ ਅਸੀਂ, ਬੀਕਾਨੇਰ, ਗੰਗਾਨਗਰ ਤੱਕ, ਸਾਰਾ ਦੱਖਣੀ ਮਾਲਵਾ ਪਿੰਡਾਂ 'ਚ ਗਏ ਆ, ਵੀਲ ਚੇਅਰਾਂ ਤੇ ਪਏ ਆ ਜਵਾਕ। 80-80% ਲੋਕਾਂ ਨੂੰ ਕਾਲਾ ਪੀਲੀਆ ਪਿੰਡਾਂ 'ਚ, ਕਿਡਨੀਆਂ ਗੁਰਦੇ ਖਤਮ ਹੋ ਰਹੇ ਆ ਲੋਕਾਂ ਦੇ, ਉਹ ਕੈਮੀਕਲ ਕਰਕੇ ਹੋ ਰਹੇ ਆ। ਉਹ ਗੋਹਾ ਨਹੀਂ ਕਰਦਾ, ਗੋਹਾ ਵੀ ਮਾੜਾ ਸੀ, ਕਹਿੰਦਾ ਗੋਹਾ ਵੀ ਬੰਦ ਕਰੋ, ਸੀਵਰੇਜ ਦਾ ਪਾਣੀ ਬੰਦ ਕਰੋ। ਗੱਲ ਕੈਮੀਕਲ ਦੀ ਕਰ ਰਹੇ ਆ। ਇਹ ਸਾਰੀ ਗੱਲ ਨੂੰ ਧਿਆਨ ਭਟਕਾਉਣ ਦੇ ਚੱਕਰ 'ਚ ਵੀ ਦੇਖੋ ਸੀਚੇਵਾਲ ਲੱਗ ਗਿਆ, ਲੈ ਖੂਹ ਪੱਟ ਲਿਆ ਕੇ ਉੱਥੇ ਵੀ ਇੱਥੇ ਜਿੰਨਾ ਕਾਗਜ਼ ਕੂਜ ਕੋਈ ਹੋਰ ਕੂੜਾ ਕਰਕਟ ਆਇਆ ਕਰੋ, ਇੱਥੇ ਖੂਹ 'ਚ ਰੱਖਿਆ ਕਰਾਂਗੇ। ਖੂਹ 'ਚ ਕਿਹੜਾ ਤੂੰ ਐਡਾ ਮਸ਼ੀਨ ਲਾਤੀ ਬਈ? ਪਹਿਲੀ ਗੱਲ, ਕੋਈ ਵੀ ਟਰੀਟਮੈਂਟ ਪਲਾਂਟ ਲਾ ਦਿਓ, ਕਿਸੇ ਵੀ ਟਰੀਟਮੈਂਟ ਪਲਾਂਟ ਦੇ ਵਿੱਚ ਜਾਂ ਰਾਹੀਂ ਤੁਸੀਂ ਪਾਣੀ 'ਚੋਂ ਕੈਮੀਕਲ ਨਹੀਂ ਕੱਢ ਸਕਦੇ। ਦੂਜੀ ਗੱਲ, ਜਦੋਂ ਇਹਨਾਂ ਇੰਡਸਟਰੀਆਂ ਨੂੰ, ਕਾਰਖਾਨਿਆਂ ਨੂੰ NOC ਮਿਲੀ ਸੀ, ਇਹਨਾਂ ਨੇ ਬਕਾਇਦਾ ਤੌਰ 'ਤੇ ਲਿਖ ਕੇ ਦਿੱਤਾ ਵੀ ਅਸੀਂ ਕੋਈ ਵੀ ਸਾਫ਼ ਕੀਤਾ ਹੋਇਆ ਪਾਣੀ, ਟਰੀਟਮੈਂਟ ਰਾਹੀਂ, ਪਲਾਂਟ ਰਾਹੀਂ ਸਾਫ਼ ਕੀਤਾ ਹੋਇਆ ਪਾਣੀ ਅਸੀਂ ਕਿਸੇ ਵੀ ਫੈਕਟਰੀ ਦਾ ਅਸੀਂ ਦਰਿਆ 'ਚ ਨਹੀਂ ਪਾਵਾਂਗੇ ਜਾਂ ਨਾ ਧਰਤੀ ਹੇਠਾਂ ਪਾਵਾਂਗੇ। ਧਰਤੀ ਹੇਠਾਂ ਪਾਈ ਜਾਂਦੇ ਆ, ਦਰਿਆਵਾਂ 'ਚ ਪਾਈ ਜਾਂਦੇ ਆ। ਅੱਜ ਕੋਈ ਬੰਦਾ ਸੌਖਾ ਹੈਗਾ? ਹਸਪਤਾਲ ਭਰੇ ਪਏ ਆ, ਕੁੱਲ ਬੰਦਾ ਬਿਮਾਰ ਆ, ਇਹ ਪਾਣੀ ਕਰਕੇ ਆ ਬਾਈ। 40-40 ਸਾਲ ਦੇ ਜਾੜਾਂ ਦੰਦ ਦੁਖਣ ਲੱਗ ਗਏ, ਗੋਡੇ ਮੋਢੇ ਦੁਖਣ ਲੱਗ ਗਏ, ਨਿਗਾਹ ਘਟਣੀ ਸ਼ੁਰੂ ਹੋ ਗਈ, ਕੈਂਸਰ ਹੋਣ ਲੱਗ ਗਏ ਲੋਕਾਂ ਨੂੰ। ਇੱਕ ਨਾ ਪਿੰਡ ਲੈਵਲ ਤੱਕ ਟੀਮਾਂ ਬਣਾਓ ਭਰਾਵਾ, ਸਾਨੂੰ ਤਾਂ ਕਈ ਮਹੀਨੇ ਹੋ ਗਏ, ਕਈ ਸਾਲ ਹੀ ਹੋ ਗਏ ਘਰ ਛੱਡੇ ਤੁਰੇ ਫਿਰਦਿਆਂ ਨੂੰ, ਵੀ ਆਓ ਲੋਕੋ ਉੱਠ ਕੇ ਆਓ, ਤੁਹਾਡੀਆਂ ਨਸਲਾਂ ਇੱਥੇ ਖਤਮ ਹੋ ਜਾਣਗੀਆਂ। ਕੌਣ ਸੁਣਦਾ ਬਾਈ? ਆ ਸੁਣ ਕੇ ਕੋਈ ਸਾਂਝਾ ਕਰ ਦੂ, ਕੋਈ ਕਹਿ ਦੂ ਬਾਈ ਠੀਕ ਆ ਗੱਲ ਤੇਰੀ, ਬਾਈ ਵਧੀਆ ਗੱਲ ਆ, ਬਾਈ ਚੰਗਾ ਕੰਮ ਆ, ਬਾਈ ਇੰਨੀ ਗੱਲ ਤੋਂ ਗਾਹਾਂ ਨਹੀਂ ਅਸੀਂ ਵਧਣਾ। ਜਦੇ ਇਕੱਠ ਕਰਾਂਗੇ, ਹੋਕਾ ਦੇਵਾਂਗੇ ਵੀ ਆ ਜਾਓ ਹੁਣ ਆਪਾਂ ਬੰਦ ਕਰਨਾ 3 ਤਰੀਕ ਨੂੰ, ਉਦੋਂ ਬਾਅਦ ਆਪਾਂ ਬੰਦੇ ਹੀ 4-5 ਹਜ਼ਾਰ ਪਹੁੰਚਿਆ ਯਾਰ। ਕੀ ਗੱਲ ਬਾਈ? 3 ਕਰੋੜ ਲੋਕ ਪੀੜਤ ਆ, 3 ਕਰੋੜ ਲੋਕ ਪੰਜਾਬ ਤੇ ਰਾਜਸਥਾਨ ਦਾ ਜ਼ਹਿਰਾਂ ਵਾਲੇ ਕੈਮੀਕਲ ਵਾਲੇ ਪਾਣੀ ਤੋਂ ਕਿੰਨੇ ਬੰਦੇ ਪਹੁੰਚੇ ਉੱਥੇ ਬਾਈ?
ਹਾਂ, ਆਹ ਸੱਜਣ ਕਹਿੰਦਾ ਬਾਈ ਬਿਕਰਮਜੀਤ ਸਿੰਘ ਕਹਿੰਦਾ ਬਾਈ ਲੋਕਾਂ ਨੂੰ ਫ੍ਰੀ ਮਿਲ ਜੇ। ਸਹੀ ਗੱਲ ਹੈ, ਇਹਨਾਂ ਨੂੰ ਜ਼ਹਿਰ ਵੀ ਫ੍ਰੀ ਦੇ ਦੇਣਾ ਲੋਕਾਂ ਨੂੰ। ਲੈ ਮੈਂ ਤੜਕੇ ਹੋਕਾ ਦੇਣਾ ਕਿਸੇ ਪਿੰਡ ਦੇ ਵੀ ਆ ਜਾਓ ਵੀ ਆ ਜਾਓ, ਮੁਫਤ ਵੰਡਣ ਆਇਆ। ਦੋ ਆ ਜਾਣਗੇ ਲੋਕ ਇਕੱਠੇ ਹੋਣਗੇ, ਮੈਂ ਕਹੂੰਗਾ, ਕਹਿਣਗੇ ਪੁੱਛਣਗੇ ਕੀ, ਮੈਂ ਕਹੂੰਗਾ ਮੈਂ ਜ਼ਹਿਰ ਦੇਣਾ ਹੈ। ਕੋਈ ਕਹਿੰਦਾ ਲਿਆ ਕੋਈ ਗੱਲ ਹੁਣ ਆਏ ਤਾਂ ਹੈਗਾ ਮੁਫਤ ਦਾ, ਜ਼ਹਿਰ ਹੀ ਦੇ ਦੇ, ਗੁੜ ਗੜ ਚ ਲਪੇਟ ਕੇ ਖਾ ਲਾਂਗੇ। ਆਹ ਹਾਲ ਆ ਤੁਹਾਡੇ ਲੋਕਾਂ, ਹਰ ਗੱਲ ਆ ਵੀ ਫ੍ਰੀ, ਉਹ ਵੀ ਫ੍ਰੀ, ਆ ਵੀ ਫ੍ਰੀ ਆ। ਕਈ ਬੰਦੇ ਲਿਖਦੇ ਆ ਬਾਈ ਆਹ ਵੀ ਬੋਲ, ਆਹ ਵੀ ਬੋਲ, ਬੋਲ ਦਿਆਂਗੇ ਬਾਈ, ਮੁੱਦੇ ਕਾਫੀ ਹੋ ਗਏ, ਗੱਲਬਾਤ ਥੋੜ੍ਹੀ ਜਿਹੀ ਲੰਮੀ ਹੋ ਗਈ। ਤੇ ਇੱਕ ਕਹਿੰਦਾ ਵੋਟਾਂ ਸਾਥ ਦਿਓ, ਵੋਟਾਂ 'ਚ ਨਾ ਸਾਥ ਦਿਓ ਮੇਰਾ, ਤੁਸੀਂ ਨਾ ਦਿਓ, ਨਹੀਂ ਪਾਉਣੀਆਂ ਨਾ ਪਾਓ, ਹੱਥ ਬੰਨੇ ਤੁਹਾਨੂੰ, ਹਰਾ ਦਿਓ, ਹੋਰ ਹਰਾ ਦਿਓ ਜੇ ਹਰਾਉਣਾ ਤਾਂ। ਮੇਰੀਆਂ ਗੱਲਾਂ 'ਤੇ ਅਮਲ ਕਰ ਲਓ। ਮਸਲਾ ਵੋਟਾਂ ਦਾ ਨਹੀਂ ਬਾਈ, ਵੋਟਾਂ ਦਾ ਮਸਲਾ ਦਾ ਜੋ ਪੰਜਾਬ ਨਾਲ ਬਣੀ ਜਾਂਦਾ ਨਾ, ਤੁਸੀਂ ਦੇਖੋਗੇ ਯਾਰ, ਭੁੱਬਾਂ ਮਾਰ ਕੇ ਰੋਇਆ ਕਰੋਗੇ, ਭੁੱਬਾਂ ਮਾਰ ਕੇ ਅੱਖਾਂ 'ਚੋਂ ਪਾਣੀ ਮੁੱਕ ਜੂ ਰੋਂਦਿਆਂ ਦੇ ਤੁਹਾਨੂੰ ਪੰਜਾਬ ਦੇ ਹਾਲਾਤ ਦੇਖ ਕੇ। ਲੋਕੋ ਮੈਂ ਤਾਂ ਕਲਪਦਾ ਓਏ, ਇਹ ਧਰਤੀ ਰਹਿਣ ਜੋਗਰੀ ਛੱਡੀ ਨਹੀਂ ਬਾਈ ਇਹਨਾਂ ਨੇ। ਬਚਾ ਲਓ ਇਹ ਮਾਂ ਸਾਡੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ, ਆਪਣੀ ਮਾਂ ਨੂੰ ਸਾਂਭ ਲਓ ਓਏ ਪੰਜਾਬੀਓ, ਆਪਦੇ ਪਿਓ ਪਾਣੀ ਨੂੰ ਸਾਂਭ ਲਓ, ਆਪਦੀ ਬੋਲੀ ਮਾਂ ਨੂੰ ਸਾਂਭ ਲਓ। ਕੁਛ ਨਹੀਂ ਰੱਖਿਆ ਇੱਥੇ ਲਾਲਚਾਂ 'ਚ, ਭੱਜੇ ਫਿਰਦਿਆਂ ਕਮਲੇ ਛੁੱਟੇ ਹੋਇਆ ਸਿਰਮੂਦ, ਆਹ ਪੈਸਾ ਇਕੱਠਾ ਕਰਨਾ, ਆਹ ਕਰਨਾ, ਆਹ ਬਣਾਉਣਾ, ਉਹ ਇੱਥੇ ਹੀ ਰਹਿਣਾ ਤੇ ਤਾਮ ਝਾਮ ਇੱਥੇ ਹੀ ਰਹਿ ਜਾਣੇ ਓਏ। ਇਹ ਖਬਰਾਂ ਕੌਣ ਇੱਥੇ ਆ ਕੇ ਕਾਬਜ ਹੋ ਜਾਊਗਾ ਸਾਡੇ ਕਮਾਏ ਹੋਏ ਪੈਸੇ ਤੇ ਯਾਰ। ਨਸਲਾਂ ਬਚਾ ਲਓ, ਨਸਲਾਂ ਬਚਾਉਣ ਖਾਤਰ ਗੱਲਾਂ 'ਤੇ ਅਮਲ ਕਰਨਾ ਪੈਣਾ ਤੇ ਲੜ ਬੰਨ੍ਹ ਕੇ ਆਪਣੀਆਂ ਨਸਲਾਂ ਨੂੰ ਇਹਨਾਂ ਚੀਜ਼ਾਂ ਨਾਲ ਜੋੜਨਾ ਪੈਣਾ ਤੇ ਇਹਨਾਂ ਨੂੰ ਬਚਾਉਣ ਖਾਤਰ ਬਾਈ ਲੜਨਾ ਪੈਣਾ, ਸੰਘਰਸ਼ ਕਰਨਾ ਪੈਣਾ।